ਹੋਰ ਵੀ ਲੋਕ ਮ- ਮਨੁੱਖਤਾ ਦੀ ਸੇਵਾ ਕਰ ਰਹੇ ਆ, ਉਹਨਾਂ ਦਾ ਨਾਮ ਬੁਲੰਦੀਆਂ ਤੇ ਉੱਥੇ ਫਿਲਮੀ ਕਲਾਕਾਰ ਪਹੁੰਚਦੇ ਆ, ਤੇ ਅੱਜ ਅਰਪਿੰਦਰ ਸਿੰਘ ਹੁਣੀ ਕਿਉਂ ਗੁੰਮਨਾਮੀ ਦੀ ਜ਼ਿੰਦਗੀ ਜੀ ਰਿਹਾ ਜਾਂ ਇਹ ਲੋਕ ਇਹਨਾਂ ਦੀ ਸਾਥ ਲੈਣ ਲਈ ਕਿਉਂ ਨਹੀਂ ਕੋਈ ਆ ਰਿਹਾ?
ਪਤਾ ਨਹੀਂ ਜੀ, ਇਹ ਤੇ ਆਪ ਆਪਣਾ ਸੇਵਾ ਕਰਨ ਦਾ ਹੈ ਜੀ। ਮੈਨੂੰ ਤਾਂ ਬੜਾ ਵਧੀਆ ਸਕੂਨ ਵੀ ਹੈ ਤੇ ਉਲਾਮਾ ਵੀ ਹੈ ਵੀ ਚਲੋ ਰੱਬ ਜਾਣਦਾ ਅੱਗੇ ਇਹਦੇ ਬਾਰੇ ਵੀ ਇਹ ਵਿੱਚ ਕੀ ਸੇ- ਹੈਗਾ, ਇਹਦੇ ਵਿੱਚ ਕੀ ਮਿਸਿੰਗ ਆ, ਵੀ ਸੇਵਾ ਤੇ ਚਲੋ ਤਨ ਮਨ ਦੇ ਨਾਲ ਅਸੀਂ ਜਿੰਨਾ ਕੁ ਮੇਰੇ ਕੋਲ ਹੁੰਦਾ ਬਲ ਮੈਂ ਕਰ ਰਿਹਾ।
ਖਾਸ ਚਹਿਲ ਪਹਿਲ, ਕੋਈ ਰੌਣਕ ਜਿਸ ਤਰੀਕੇ ਦੀ ਐਨਜੀਓ 'ਚ ਹੁੰਦੀ ਹੈ, ਲੋਕ ਪਹੁੰਚਦੇ ਆ ਜਾਂ ਅ, ਕੱਪੜੇ ਇਹਨਾਂ ਨੂੰ ਮਿਲਦੇ ਆ, ਸਰਦੀਆਂ ਆ ਗਈਆਂ, ਜਿਸ ਤਰੀਕੇ ਦੇ ਹਾਲਾਤ ਹੁੰਦੇ ਐਨਜੀਓ ਦੇ ਅੱਜ ਕੱਲ੍ਹ ਤੇ ਬੜੇ ਟੌਪ ਦੇ ਹਸਪੀਟਲ, ਬੜਾ ਕੁਝ ਬਣਿਆ, ਬੜੇ ਬੜੇ ਬੈੱਡ ਲੱਗੇ ਹੁੰਦੇ ਆ।
ਨਹੀਂ ਕੱਪੜੇ ਨਹੀਂ ਕੱਪੜੇ ਕੱਪੜੇ ਹਾਂ ਮਿਲਦੇ ਨੇ, ਪਰ ਜਿਹੜੇ ਲੋਕੀ ਆਪਣੇ ਵਰਤ ਕੇ ਸਾਨੂੰ ਦਿੰਦੇ ਉਹ ਅਸੀਂ ਕੱਪੜੇ ਯੂਜ਼ ਕਰਦੇ ਹਾਂ।
ਅੱਛਾ।
ਇਹ ਨਹੀਂ ਕਿਸੇ ਨੇ ਸੇਵਾ ਅਜੇ ਤੱਕ ਲਈ ਵੀ ਨਵੇਂ ਕੱਪੜੇ ਜਿਹੜੇ ਬਿਲਕੁਲ ਇਹਨਾਂ ਨੂੰ ਵਰਦੀਆਂ ਬਣਾ ਕੇ ਦਈਏ।
ਹੂੰ
ਇਹ ਸਾਡੇ ਏਰੀਏ ਵਿੱਚ ਕਹ ਲਓ, ਮੈਂ ਦੂਰ ਵਾਲਿਆਂ ਨੂੰ ਕੀ ਕਹਿਣਾ, ਮੈਂ ਤਰਨਤਾਰਨ ਜ਼ਿਲ੍ਹੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹ ਤੁਹਾਡੇ ਜ਼ਿਲ੍ਹੇ ਦੀ ਸੇਵਾ ਜੀ, ਮਨੁੱਖਤਾ ਦੀ ਸੇਵਾ ਤਰਨਤਾਰਨ ਦੇ ਬੈਨਰ ਦੇ ਥੱਲੇ ਚੱਲਦੀ, ਤਾਂ ਸਾਰਿਆਂ ਦਾ ਸਾਂਝਾ ਕੰਮ ਹੈ ਤੇ ਇੱਥੇ ਦੂਰ ਜਾਣ ਦੀ ਲੋੜ ਨਹੀਂ ਕਿਤੇ ਇੱਧਰ ਉੱਧਰ।
ਹੂੰ
ਤੁਸੀਂ ਇੱਥੇ ਆਣ ਕੇ ਪਹਿਲਾਂ ਗਰਾਊਂਡ ਲੈਵਲ 'ਤੇ ਇਹਨਾਂ ਨੂੰ ਮਿਲੋ। ਇਹ ਜਿਹੜੇ ਇੱਥੇ ਜੀਵ ਰਹਿੰਦੇ ਨੇ ਇਹ ਵੀ ਇਨਸਾਨ ਨੇ, ਇਹ ਕਿਸੇ ਹੋਰ ਧਰਤੀ ਤੋਂ ਨਹੀਂ ਆਏ, ਏਲੀਅਨ ਨਹੀਂ ਹਨ, ਪਰ ਇਹਨਾਂ ਦੀ ਜਿਹੜੀ ਹੈ ਹੈਲਪ ਕਰੋ ਆਣ ਕੇ, ਇਹਨਾਂ ਨੂੰ ਕੱਪੜੇ ਲੈ ਕੇ ਦਿਓ, ਇਹਨਾਂ ਨੂੰ ਬੂਟ ਲੈ ਕੇ ਦਿਓ, ਇਹਨਾਂ ਨੂੰ ਬਿਸਤਰੇ ਦਿਓ। ਇਹਨਾਂ ਲਈ ਆਹ ਵੇਖੋ ਗੇਟ ਸਾਡੇ ਖੁੱਲ੍ਹੇ ਨੇ, ਹਵਾਦਾਰ ਨੇ, ਠੰਡ ਲੱਗਦੀ ਹੈ, ਸਾਰੇ ਪ੍ਰਬੰਧ ਕਰਨ ਵਾਲੇ ਨੇ, ਹੋਰ ਸ਼ੈੱਡ ਬਣਨ ਵਾਲੇ।
ਹੂੰ
ਜੇ ਵੱਧ ਸਾਡੇ ਕੋਲ ਜਗ੍ਹਾ ਹੋਵੇ ਤੇ ਅਸੀਂ ਵੱਧ ਪੇਸ਼ੈਂਟ ਰੱਖੀਏ, ਜਿੰਨੇ ਕੁ ਸਾਡੇ ਕੋਲ ਜਗ੍ਹਾ ਉਨੇ ਕੁ ਅਸੀਂ ਪੇਸ਼ੈਂਟ ਰੱਖ। ਹਾਂ
ਇਹ ਕਦੋਂ ਸ਼ੁਰੂਆਤ ਹੁੰਦੀ ਹੈ, ਇਹ ਸਿਲਸਿਲਾ ਕਿੱਦਾਂ ਜਾਰੀ ਹੁੰਦਾ?
ਸਰ, ਮੈਂ ਵੈਸੇ ਤਾਂ ਸ਼ੁਰੂ ਤੋਂ ਹੀ ਧਾਰਮਿਕ ਖਿਆਲਾਂ 'ਚ, ਮੈਂ ਅਖੰਡ ਪਾਠੀ ਸੀਗਾ, ਫਿਰ ਕਥਾਵਾਚਕ ਹੋ ਗਿਆ। ਇਹ ਰੁਚੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲੀ ਵੀ ਹੱਥੀਂ ਵੀ ਪ੍ਰੈਕਟੀਕਲ ਕਰਕੇ ਅਨਾਉਂਸ ਕਰ ਲੈਣਾ ਕੋਈ ਹੋਰ ਗੱਲ ਹੈ ਤੇ ਹੱਥੀਂ ਪ੍ਰੈਕਟੀਕਲ ਕਰਨਾ ਕੋਈ ਹੋਰ।
ਹੂੰ ਦਸਾਂ ਸਾਲਾਂ ਦੇ ਵਿੱਚ ਉਤਾਰ ਚੜਾਵ ਦੇਖੇ ਹੋਣਗੇ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਨੇ।
ਬੜੇ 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 ਬੜਾ ਕੁਛ ਜੀ, ਬੜਾ ਕੁਛ। ਇਹ ਆ ਵੀ ਚਲੋ ਵਾਹਿਗੁਰੂ ਨੂੰ ਯਾਦ ਕਰਕੇ ਆਪਣੇ ਅਸੀਂ ਸਮਰਪਿਤ ਹੋ ਕੇ ਉਹਨੂੰ ਸੇਵਾ ਨਿਭਾ ਰਹੇ ਹਾਂ। ਕਹਿਣ ਵਾਲੇ ਦਾ ਉਹ ਕੀ ਕੀ ਕਹਿੰਦੇ ਮੂੰਹ ਨਹੀਂ ਫੜਿਆ ਜਾ ਸਕਦਾ, ਕਹਿਣ ਵਾਲੇ ਕਹੀ ਜਾਂਦੇ ਨੇ, ਕਹੀ ਜਾਣ, ਕੋਈ ਗੱਲ ਨਹੀਂ, ਉਹਦੇ 'ਚ ਕੀ ਹੈ, ਆਪਾਂ ਨੂੰ ਕੋਈ ਉਹ ਮੁਸ਼ਕਿਲ ਨਹੀਂ ਹੈ।
ਹੂੰ ਹੂੰ ਸਾਥੀਓ, ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਲਈ ਤੇ ਹਰੇਕ ਕੋਈ ਵਿਅਕਤੀ ਯਤਨ ਕਰਦਾ ਹੀ ਹੈ, ਲੇਕਿਨ ਦੂਸਰਿਆਂ ਲਈ ਯਤਨ ਕਰਨਾ ਜਾਂ ਦੂਸਰਿਆਂ ਦੇ ਲਈ ਮਿਹਨਤ ਕਰਨਾ ਇਹ ਬਹੁਤ ਵੱਡੀ ਗੱਲ ਹੈ। ਅੱਜ ਬਹੁਤ ਵੱਡੇ ਸਮਾਜ ਸੇਵੀ, ਬਹੁਤ ਵੱਡੇ ਦਾਨੀ ਵੀਰ ਜਿਹੜੇ ਨੇ, ਅਸੀਂ ਉਹਨਾਂ ਨੂੰ ਜਾਣਦੇ ਹਾਂ, ਉਹਨਾਂ ਨੂੰ ਪਹਿਚਾਣਦੇ ਹਾਂ, ਜਿਨ੍ਹਾਂ ਦੀ ਐਨ ਜੀ ਓ ਸੰਸਥਾਵਾਂ ਚੱਲਦੀਆਂ ਨੇ, ਜਿੱਥੇ ਲੋਕ ਪਹੁੰਚਦੇ ਨੇ। ਤੇ ਜੇਕਰ ਆਪਾਂ ਗੱਲ ਕਰਦੇ ਹਾਂ, ਇਹਨੂੰ ਅਸਲੀ ਸੇਵਾ ਕਿਹਾ ਜਾਂਦਾ, ਇਸ ਨੂੰ ਮਨੁੱਖਤਾ ਦੀ ਸੇਵਾ ਕਿਹਾ ਜਾਂਦਾ। ਤੇ ਲੁਧਿਆਣਾ ਦੇ ਵਿੱਚ ਵੀ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ, ਜਿਨ੍ਹਾਂ ਦਾ ਬੜਾ ਨਾਮ ਹੈ, ਮਨੁੱਖਤਾ ਦੀ ਸੇਵਾ ਐਨ ਜੀ ਓ ਤੋਂ ਬਣਿਆ ਹੈ। ਅ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਅਡਾਪਟ ਕਰਦੇ ਨੇ, ਬਹੁਤ ਸਾਰੇ ਲੋਕਾਂ ਦੀ ਸੇਵਾ ਕਰਦੇ ਨੇ। ਲੇਕਿਨ ਤਰਨਤਾਰਨ ਦੇ ਵਿੱਚ ਵੀ ਇੱਕ ਐਸਾ ਵਿਅਕਤੀ ਹੈ ਜਿਹੜਾ ਮਨੁੱਖਤਾ ਦੀ ਸੇਵਾ ਅ, ਨਾਮ ਤੋਂ ਇੱਕ ਐਨ ਜੀ ਓ ਚਲਾ ਰਿਹਾ ਹੈ ਤੇ ਕਈਆਂ ਲੋਕਾਂ ਦੀ ਜਿਹੜੀ ਬਾਂਹ ਫੜੀ ਹੋਈ ਹੈ, ਚਾਹੇ ਉਹ ਮੈਂਟਲੀ ਨਹੀਂ ਵੀ ਸਹੀ, ਅਬਨੋਰਮਲ ਨੇ, ਜਿਹੜੇ ਬੇਘਰ ਨੇ, ਬਹੁਤ ਸਾਰੇ ਸੰਸਕਾਰ ਉਹ ਆਪ ਆਪਣੇ ਹੱਥੀਂ ਕਰ ਚੁੱਕੇ ਨੇ ਤੇ ਉਸ ਤਰੀਕੇ ਦੀ ਮਦਦ ਨਹੀਂ ਮਿਲ ਪਾਉਂਦੀ। ਚਾਹੇ ਆਪਾਂ ਵੱਡੇ ਵੱਡੇ ਸਮਾਜ ਸੇਵੀਆਂ ਦੀ ਗੱਲ ਕਰਦੇ ਹਾਂ, ਜਿਸ ਤਰੀਕੇ ਦੀ ਸਪੋਰਟ ਉਹਨਾਂ ਨੂੰ ਹੈ, ਜਿੱਥੇ ਫਿਲਮੀ ਕਲਾਕਾਰ ਪਹੁੰਚਦੇ ਆ, ਲੇਕਿਨ ਤੁਸੀਂ ਇੱਥੇ ਦੇਖੋ ਕਿ ਅੱਜ ਵੀ ਤਕਰੀਬਨ ਚਾਲੀ ਪੰਜਾਹ ਲੋਕ ਜਿਹੜੇ ਇੱਥੇ ਰਹਿ ਰਹੇ ਨੇ। ਪਹਿਲਾਂ ਇਹ ਆંકੜਾ ਵਧਿਆ ਵੀ ਸੀਗਾ, ਕੁਝ ਕੁ ਅ, ਅਕਾਲ ਚਲਾਣਾ ਕਰ ਗਏ, ਕੁਝ ਕੁ ਲੋਕ ਆਪਣੇ ਘਰ ਛੱਡ ਕੇ ਇੱਥੋਂ ਚਲੇ ਗਏ। ਸੋ ਬਹੁਤ ਸਾਰੀਆਂ ਦਿੱਕਤਾਂ ਨੇ, ਲੇਕਿਨ ਅੱਜ ਹਾਲਾਤ ਬਹੁਤ ਮਾੜੇ ਆ ਇਸ ਐਨ ਜੀ ਓ ਦੇ।
ਜ਼ਰੂਰ ਮਿਹਨਤ ਕਰ ਰਹੇ ਨੇ, ਜ਼ਰੂਰ ਯਤਨ ਕਰਦੇ ਨੇ ਐਮ ਐਲ ਏ ਮੰਤਰੀਆਂ ਕੋਲ ਜਾਣ ਦੀ, ਲੇਕਿਨ ਉਸ ਤਰੀਕੇ ਦੀ ਸਹਾਇਤਾ ਨਹੀਂ ਹੋ ਪਾਉਂਦੀ। ਤੇ ਜਦੋਂ ਵੀਡੀਓਆਂ ਪਾਉਂਦੇ ਨੇ ਤੇ ਲੋਕ ਕਮੈਂਟਾਂ ਦੇ ਵਿੱਚ ਇਸ ਤਰੀਕੇ ਦੇ ਲਫ਼ਜ਼ ਲਿਖਦੇ ਆ ਕਿ ਕੰਮ ਬਹੁਤ ਵਧੀਆ, ਧੰਦਾ ਬਹੁਤ ਵਧੀਆ ਤੇ ਕਿੰਨੀ ਕੁ ਕਮਾਈ ਕਰ ਲੈਂਦੇ ਹੋ। ਤੇ ਸ਼ਾਇਦ ਇਹ ਲਫ਼ਜ਼ ਕਹਿਣੇ, ਇਹ ਗੱਲਾਂ ਕਹਿਣੀਆਂ ਬਹੁਤ ਆਸਾਨ ਨੇ, ਕਮੈਂਟਾਂ ਦੇ ਵਿੱਚ ਇਸ ਤਰੀਕੇ ਦੇ ਆਪਾਂ ਲਫ਼ਜ਼ ਲਿਖ ਤੇ ਦਿੰਦੇ ਹਾਂ, ਲੇਕਿਨ ਕਦੀ ਸੋਚਿਆ ਕਿ ਅਸੀਂ ਕਿੰਨੇ ਕੁ ਯਤਨ ਕਰਦੇ ਹਾਂ। ਅਸੀਂ ਰੋਜ਼ ਗੁਰੂ ਸਾਹਿਬ ਦੇ ਅੱਗੇ ਜਦੋਂ ਨਤਮਸਤਕ ਹੁੰਦੇ ਹਾਂ, ਅਸੀਂ ਉੱਥੇ ਦਾਨ ਵੀ ਦਿੰਦੇ ਹਾਂ ਜਦੋਂ ਲੰਗਰ ਚੱਲਦੇ ਨੇ, ਲੇਕਿਨ ਕਦੀ ਅਸੀਂ ਆਪਣੇ ਕਿਸੇ ਨੇੜੇ ਤੇੜੇ ਕਿਸੇ ਗਰੀਬ ਦੀ ਬਾਂਹ ਫੜੀ ਹੈ, ਕਦੀ ਕਿਸੇ ਦੀ ਸਾਰ ਲਈ ਹੈ? ਤੇ ਜਿਹੜਾ ਦਰਜਨਾਂ ਪਰਿਵਾਰਾਂ ਦੀ ਸਾਰ ਲੈਂਦਾ ਹੈ, ਆਪਣਾ ਘਰ ਲੁਟਾ ਰਿਹਾ, ਉਹਨੂੰ ਅਸੀਂ ਬਹੁਤ ਆਸਾਨੀ ਨਾਲ ਮਿਹਣੇ ਮਾਰ ਦਿੰਦੇ ਹਾਂ। ਗੱਲਬਾਤ ਕਰਾਂਗੇ ਬਾਈ ਜੀ ਹੁਣ ਨਾਲ। ਬਾਈ ਜੀ, ਪਹਿਲਾਂ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਤੁਹਾਨੂੰ ਜੀ ਆਇਆਂ ਜੀ, ਪ੍ਰੈਸ ਵਾਲਿਆਂ ਨੂੰ।
ਆਪਣਾ ਨਾਮ ਜ਼ਰੂਰ ਦੱਸਿਓ ਤੇ ਜਗ੍ਹਾ ਜ਼ਰੂਰ ਦੱਸਿਓ ਕਿਹੜੀ ਹੈ।
ਹਾਂ ਮੇਰਾ ਨਾਂ ਹਾਂ ਮੇਰਾ ਨਾਮ ਅਰਪਿੰਦਰ ਸਿੰਘ ਹੈ ਜੀ ਤੇ ਅਸੀਂ ਜਗ੍ਹਾ ਹੈਗੀ ਜੀ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ ਜਵੰਦਾ ਕਲਾਂ।
ਹੂੰ ਤੁਸੀਂ ਵੀ ਮਨੁੱਖਤਾ ਦੀ ਸੇਵਾ ਕਰ ਰਹੇ ਹੋ, ਹੋਰ ਵੀ ਲੋਕ ਮਨੁੱਖਤਾ ਦੀ ਸੇਵਾ ਕਰ ਰਹੇ ਹੈ, ਉਹਨਾਂ ਦਾ ਨਾਮ ਬੁਲੰਦੀਆਂ ਤੇ ਉੱਥੇ ਫਿਲਮੀ ਕਲਾਕਾਰ ਪਹੁੰਚਦੇ ਆ, ਤੇ ਅੱਜ ਅਰਪਿੰਦਰ ਸਿੰਘ ਹੁਣੀ ਕਿਉਂ ਗੁੰਮਨਾਮੀ ਦੀ ਜ਼ਿੰਦਗੀ ਜੀ ਰਿਹਾ, ਜਾਂ ਇਹ ਲੋਕ ਇਹਨਾਂ ਦੀ ਸਾਰ ਲੈਣ ਲਈ ਕਿਉਂ ਨਹੀਂ ਕੋਈ ਆ ਰਿਹਾ?
ਹਾਂਜੀ। ਪਤਾ ਨਹੀਂ ਜੀ, ਇਹ ਤੇ ਆਪ ਆਪਣਾ ਸੇਵਾ ਕਰਨ ਦਾ ਹੈ ਜੀ। ਮੈਨੂੰ ਤਾਂ ਬੜਾ ਵਧੀਆ ਸਕੂਨ ਵੀ ਹੈ ਤੇ ਉਲਾਮਾ ਵੀ ਹੈ ਵੀ ਚਲੋ ਰੱਬ ਜਾਣਦਾ ਅੱਗੇ ਇਹਦੇ ਬਾਰੇ ਵੀ ਇਹ ਵਿੱਚ ਕੀ ਸੇ ਹੈਗਾ, ਇਹਦੇ ਵਿੱਚ ਕੀ ਮਿਸਿੰਗ ਆ, ਵੀ ਸੇਵਾ ਤੇ ਚਲੋ ਤਨ ਮਨ ਦੇ ਨਾਲ ਅਸੀਂ ਜਿੰਨਾ ਕੁ ਮੇਰੇ ਕੋਲ ਹੁੰਦਾ ਬਲ ਮੈਂ ਕਰ ਰਿਹਾ।
ਹੂੰ ਪਰ ਐਨ ਜੀ ਓ ਦੇ ਅਸੀਂ ਹਾਲਾਤ ਦੇਖ ਰਹੇ ਹਾਂ, ਜ਼ਰੂਰ ਬਾਹਰ ਲੰਗਰ ਦੇ ਪ੍ਰਬੰਧ ਤੁਸੀਂ ਕੀਤੇ ਆ ਹਨਾ, ਕੋਸ਼ਿਸ਼ ਵੀ ਕੀਤੀ, ਕਮਰੇ ਵੀ ਇਹਨਾਂ ਨੂੰ ਚਲੋ ਮੰਜੇ ਵੀ ਦਿੱਤੇ ਆ, ਲੇਕਿਨ ਕੋਈ ਖਾਸ ਚਹਿਲ ਪਹਿਲ, ਕੋਈ ਰੌਣਕ ਜਿਸ ਤਰੀਕੇ ਦੀ ਐਨ ਜੀ ਓ 'ਚ ਹੁੰਦੀ ਹੈ, ਲੋਕ ਪਹੁੰਚਦੇ ਆ ਜਾਂ ਕੱਪੜੇ ਇਹਨਾਂ ਨੂੰ ਮਿਲਦੇ ਆ, ਸਰਦੀਆਂ ਆ ਗਈਆਂ, ਜਿਸ ਤਰੀਕੇ ਦੇ ਹਾਲਾਤ ਹੁੰਦੇ ਐਨ ਜੀ ਓ ਦੇ ਅੱਜ ਕੱਲ੍ਹ, ਤੇ ਬੜੇ ਟੌਪ ਦੇ ਹਸਪੀਟਲ ਬੜਾ ਕੁਝ ਬਣਿਆ, ਬੜੇ ਬੜੇ ਬੈੱਡ ਲੱਗੇ ਹੁੰਦੇ ਆ।
ਹਾਂਜੀ। ਹਾਂ ਨਹੀਂ ਕੱਪੜੇ ਹਾਂ ਨਹੀਂ ਕੱਪੜੇ ਕੱਪੜੇ ਹਾਂ ਮਿਲਦੇ ਨੇ, ਪਰ ਜਿਹੜੇ ਲੋਕੀ ਆਪਣੇ ਵਰਤ ਕੇ ਸਾਨੂੰ ਦਿੰਦੇ ਉਹ ਅਸੀਂ ਕੱਪੜੇ ਯੂਜ਼ ਕਰਦੇ ਹਾਂ।
ਅੱਛਾ।
ਇਹ ਨਹੀਂ ਕਿਸੇ ਨੇ ਸੇਵਾ ਅਜੇ ਤੱਕ ਲਈ ਵੀ ਨਵੇਂ ਕੱਪੜੇ ਜਿਹੜੇ ਬਿਲਕੁਲ ਇਹਨਾਂ ਨੂੰ ਵਰਦੀਆਂ ਬਣਾ ਕੇ ਦਈਏ।
ਹੂੰ
ਇਹ ਸਾਡੇ ਏਰੀਏ ਵਿੱਚ ਕਲੋ ਮੈਂ ਦੂਰ ਵਾਲਿਆਂ ਨੂੰ ਕੀ ਕਹਿਣਾ, ਮੈਂ ਤਰਨਤਾਰਨ ਜ਼ਿਲ੍ਹੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹ ਤੁਹਾਡੇ ਜ਼ਿਲ੍ਹੇ ਦੀ ਸੇਵਾ ਜੀ, ਮਨੁੱਖਤਾ ਦੀ ਸੇਵਾ ਤਰਨਤਾਰਨ ਦੇ ਬੈਨਰ ਦੇ ਥੱਲੇ ਚੱਲਦੀ, ਤਾਂ ਸਾਰਿਆਂ ਦਾ ਸਾਂਝਾ ਕੰਮ ਹੈ ਤੇ ਇੱਥੇ ਦੂਰ ਜਾਣ ਦੀ ਲੋੜ ਨਹੀਂ ਕਿਤੇ ਇੱਧਰ ਉੱਧਰ।
ਹੂੰ ਹੂੰ
ਤੁਸੀਂ ਇੱਥੇ ਆਣ ਕੇ ਪਹਿਲਾਂ ਗਰਾਊਂਡ ਲੈਵਲ 'ਤੇ ਇਹਨਾਂ ਨੂੰ ਮਿਲੋ। ਇਹ ਜਿਹੜੇ ਇੱਥੇ ਜੀਵ ਰਹਿੰਦੇ ਨੇ ਇਹ ਵੀ ਇਨਸਾਨ ਨੇ, ਇਹ ਕਿਸੇ ਹੋਰ ਧਰਤੀ ਤੋਂ ਨਹੀਂ ਆਏ, ਏਲੀਅਨ ਨਹੀਂ ਹਨ, ਪਰ ਇਹਨਾਂ ਦੀ ਜਿਹੜੀ ਹੈ ਹੈਲਪ ਕਰੋ ਆਣ ਕੇ, ਇਹਨਾਂ ਨੂੰ ਕੱਪੜੇ ਲੈ ਕੇ ਦਿਓ, ਇਹਨਾਂ ਨੂੰ ਬੂਟ ਲੈ ਕੇ ਦਿਓ, ਇਹਨਾਂ ਨੂੰ ਬਿਸਤਰੇ ਦਿਓ। ਇਹਨਾਂ ਲਈ ਆਹ ਵੇਖੋ ਗੇਟ ਸਾਡੇ ਖੁੱਲ੍ਹੇ ਨੇ, ਹਵਾਦਾਰ ਨੇ, ਠੰਡ ਲੱਗਦੀ ਹੈ, ਸਾਰੇ ਪ੍ਰਬੰਧ ਕਰਨ ਵਾਲੇ ਨੇ, ਹੋਰ ਸ਼ੈੱਡ ਬਣਨ ਵਾਲੇ।
ਹੂੰ
ਜੇ ਵੱਧ ਸਾਡੇ ਕੋਲ ਜਗ੍ਹਾ ਹੋਵੇ ਤੇ ਅਸੀਂ ਵੱਧ ਪੇਸ਼ੈਂਟ ਰੱਖੀਏ, ਜਿੰਨੇ ਕੁ ਸਾਡੇ ਕੋਲ ਜਗ੍ਹਾ ਉਨੇ ਕੁ ਅਸੀਂ ਪੇਸ਼ੈਂਟ ਰੱਖਦੇ ਹਾਂ।
ਭਾਈ ਰੁਪਿੰਦਰ ਸਿੰਘ ਨੂੰ ਇਹ ਸੋਚ ਕਦੋਂ ਆਈ, ਇਹ ਕਦੋਂ ਸ਼ੁਰੂਆਤ ਹੁੰਦੀ ਹੈ, ਇਹ ਸਿਲਸਿਲਾ ਕਿੱਦਾਂ ਜਾਰੀ ਹੁੰਦਾ?
ਹਾਂ ਸਰ, ਮੈਂ ਵੈਸੇ ਤਾਂ ਸ਼ੁਰੂ ਤੋਂ ਹੀ ਧਾਰਮਿਕ ਖਿਆਲਾਂ 'ਚ, ਮੈਂ ਅਖੰਡ ਪਾਠੀ ਸੀਗਾ, ਫਿਰ ਕਥਾਵਾਚਕ ਹੋ ਗਿਆ। ਇਹ ਰੁਚੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲੀ ਵੀ ਹੱਥੀਂ ਵੀ ਪ੍ਰੈਕਟੀਕਲ ਕਰਕੇ ਅਨਾਉਂਸ ਕਰ ਲੈਣਾ ਕੋਈ ਹੋਰ ਗੱਲ ਹੈ ਤੇ ਹੱਥੀਂ ਪ੍ਰੈਕਟੀਕਲ ਕਰਨਾ ਕੁਝ ਹੋਰ ਗੱਲ।
ਹੂੰ ਕਦੋਂ ਦੀ ਸ਼ੁਰੂਆਤ ਹੋਈ ਹੈ ਇਸ ਐਨ ਜੀ ਓ?
ਸੋਲਾਂ ਦੀ ਹੋਈ, ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ ਦੀ।
ਹਾਂਜੀ ਹਾਂਜੀ।
ਅੱਜ ਤਕਰੀਬਨ ਕਹਿ ਸਕਦੇ ਹਾਂ ਦਸ ਸਾਲ ਦਾ ਸਮਾਂ ਹੋਣ ਵਾਲਾ ਹੈ, ਦੋ ਹਜ਼ਾਰ ਛੱਬੀ ਚੜ੍ਹਨ ਵਾਲਾ ਹੈ। ਦਸਾਂ ਸਾਲਾਂ ਦੇ ਵਿੱਚ ਉਤਾਰ ਚੜਾਵ ਦੇਖੇ ਹੋਣਗੇ, ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਨੇ।
ਬੜੇ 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 ਬੜਾ ਕੁਛ ਜੀ, ਬੜਾ ਕੁਛ। ਇਹ ਆ ਵੀ ਚਲੋ ਵਾਹਿਗੁਰੂ ਨੂੰ ਯਾਦ ਕਰਕੇ ਆਪਣੇ ਅਸੀਂ ਸਮਰਪਿਤ ਹੋ ਕੇ ਉਹਨੂੰ ਸੇਵਾ ਨਿਭਾ ਰਹੇ ਹਾਂ। ਕਹਿਣ ਵਾਲੇ ਦਾ ਉਹ ਕੀ ਕੀ ਕਹਿੰਦੇ ਮੂੰਹ ਨਹੀਂ ਫੜਿਆ ਜਾ ਸਕਦਾ। ਕਹਿਣ ਵਾਲੇ ਕਹੀ ਜਾਂਦੇ ਨੇ, ਕਹੀ ਜਾਣ, ਕੋਈ ਗੱਲ ਨਹੀਂ, ਉਹਦੇ 'ਚ ਕੀ ਹੈ, ਆਪਾਂ ਨੂੰ ਕੋਈ ਉਹ ਮੁਸ਼ਕਲ ਨਹੀਂ।
ਹੂੰ ਹੂੰ ਅੱਜ ਭਾਈ ਰੁਪਿੰਦਰ ਸਿੰਘ ਹੁਣਾਂ ਨਾਲ ਮੁਲਾਕਾਤ ਹੋ ਰਹੀ ਹੈ। ਪਹਿਲਾਂ ਵੀ ਤੁਹਾਡੇ ਨਾਲ ਚਲੋ ਅ, ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੀਆਂ ਵੀਡੀਓ ਦੇਖੀਆਂ। ਅੱਜ ਭਾਈ ਰੁਪਿੰਦਰ ਸਿੰਘ ਅੱਕੇ ਅੱਕੇ ਲੱਗ ਰਹੇ ਆ, ਜਿਵੇਂ ਬੰਦਾ ਅੱਕ ਜਾਂਦਾ ਹੈ ਕਿ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ, ਉਸ ਤਰੀਕੇ ਦਾ
ਨਹੀਂ ਅੱਗੇ ਹਾਂ ਨਹੀਂ, ਉਹ ਨਹੀਂ ਗੱਲ, ਮੈਨੂੰ ਮੈਂ ਮਹਿਸੂਸ ਇਹ ਕਰ ਰਿਹਾ ਵੀ ਜਿੰਨਾ ਮੈਂ ਇਹਨਾਂ ਲਈ ਕਰਨਾ ਚਾਹੁੰਦਾ ਮੇਰੇ ਤੋਂ ਹੋ ਨਹੀਂ ਰਿਹਾ, ਇਹ ਗੱਲ ਹੈ।
ਨਿਰਾਸ਼ਾ ਹੈ ਮਨ 'ਚ।
ਹਾਂ, ਵੀ ਮੈਂ ਮੈਨੂੰ ਵੀ ਮੈਨੂੰ ਵੀ ਆ ਵੀ ਮੈਂ ਇਹਨਾਂ ਨੂੰ ਸੋਹਣੇ ਬਣਾ ਕੇ ਰੱਖਾਂ, ਇਹ ਸੋਹਣੇ ਬਣ ਕੇ ਬੈਠੇ ਹੋਣ, ਬਾਬੂ ਬਣ ਕੇ, ਸੋਹਣੀਆਂ ਲਈ ਜਗ੍ਹਾ ਹੋਵੇ, ਸੋਹਣਾ ਫੈਸਿਲਿਟੀ ਬਣੀ ਹੋਵੇ, ਪਰ ਉਹ ਨਹੀਂ ਬਣਦੀ। ਕੀ ਕਰਾਂ ਫਿਰ, ਉਹ ਤਾਂ ਸੰਗਤ ਦੇ ਸਹਿਯੋਗ ਨਾਲ ਹੀ ਹੋਣਾ ਨਾ, ਇਕੱਲਾ ਮੈਂ ਕੁਝ ਨਹੀਂ ਕਰ ਸਕਦਾ।
ਹੂੰ। ਕਿੱਥੇ ਕਮੀ ਰਹਿ ਗਈ ਹੈ ਜਿਹੜਾ ਅੱਜ ਤੱਕ ਕੋਈ ਇੱਥੇ ਫਿਲਮੀ ਕਲਾਕਾਰ, ਕੋਈ ਵੱਡੇ ਲੋਕ, ਕੋਈ ਐਨ ਆਰ ਆਈ, ਕੋਈ ਮੰਤਰੀ, ਕੋਈ ਐਮ ਐਲ ਏ, ਕੋਈ ਮੁੱਖ ਮੰਤਰੀ ਜਿਹੜੇ ਪਹੁੰਚੇ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂ? ਜੇਕਰ ਮੀਡੀਆ ਪਹੁੰਚ ਸਕਦਾ ਹੈ, ਜੇਕਰ ਤੁਸੀਂ ਪਹੁੰਚ ਸਕਦੇ ਹੋ, ਜੇਕਰ ਇਹ ਬੇਸਹਾਰਾ ਇੱਥੇ ਪਹੁੰਚਾਏ ਜਾ ਸਕਦੇ ਹੈ, ਤੇ ਉਹ ਜਿਹੜੇ ਲੋਕ ਨੇ ਉਹ ਕਿੱਥੇ ਰਹਿ ਗਏ?
ਪਤਾ ਨਹੀਂ ਜੀ ਇਹ ਹੁਣ ਉਹਨਾਂ ਨੂੰ ਉਹਨਾਂ ਦੀ ਨੌਲੇਜ 'ਚ ਇਹ ਗੱਲ ਹੈਗੀ ਜਾਂ ਨਹੀਂ ਹੈਗੀ, ਇਹ ਹੁਣ ਵਾਹਿਗੁਰੂ ਜਾਣਦਾ ਵੀ ਉਹਨਾਂ ਨੇ ਕਿਉਂ ਨਹੀਂ ਇੱਥੇ ਵਿਜ਼ਿਟ ਕੀਤੀ। ਅਸੀਂ ਵੈਸੇ ਦਿਨੇਸ਼ ਜੀ ਅਸੀਂ ਹੈ ਆਊਟਸਾਈਡ ਹੈ ਨਾ, ਵੇਖੋ ਸਾਨੂੰ ਜਿਹੜਾ ਮੇਨ ਹਾਈਵੇ ਵਾ ਸਾਡੇ ਤੋਂ ਚਾਰ ਪੰਜ ਕਿਲੋਮੀਟਰ ਦੂਰ ਆ, ਪਿੰਡਾਂ ਦੇ ਵਿੱਚੋਂ ਵਿੱਚ ਵਾ ਇਹ ਦੋ, ਹਾਂ ਨਿਗਾਹ ਤੋਂ ਦੂਰ ਹੈ, ਇਹ ਗੱਲ ਹੈ, ਹੋਰ ਗੱਲ ਨਹੀਂ ਕੋਈ ਵੀ।
ਹੂੰ। ਲੋਕਾਂ ਦੀ ਨਿਗਾਹ ਤੋਂ ਦੂਰ ਹੈ। ਹੂੰ।
ਇੱਥੇ ਆਉਣ ਲਈ ਸਾਨੂੰ ਤਰਨ ਤਾਰਨ ਤੋਂ ਆਉਣਾ ਤਾਂ ਵੀ ਸਾਨੂੰ ਘੰਟਾ ਇੱਕ ਚਾਹੀਦਾ ਟਾਈਮ, ਅਤੇ ਇੱਕ ਰਸਤੇ ਇਹੋ ਜਿਹੇ ਖਰਾਬ, ਲੁੱਟ ਖੋਹ ਦਾ ਜ਼ਮਾਨਾ, ਲੋਕੀ ਜਿਹੜੇ ਦਾਨ ਪੁੰਨ ਕਰਨ ਵਾਲੇ ਉਹਦੇ ਸ਼ਹਿਰ ਦੇ ਵਿੱਚ ਇੱਥੇ ਲਾਗੇ ਚਲੋ ਇੰਨੀ ਦੂਰ ਕਿੱਧਰ ਜਾਣਾ।
ਹੱਥੀਂ ਸੰਸਕਾਰ ਵੀ ਕੀਤੇ ਨੇ ਅਹ, ਜਾਂ ਕੋਈ ਛੱਡ ਕੇ ਕੌਣ ਜਾਂਦਾ?
ਬਿਲਕੁਲ ਜੀ ਬਿਲਕੁਲ।
ਇਹਨਾਂ ਦੇ ਪਰਿਵਾਰ ਵਾਲੇ ਕੱਢ ਦਿੰਦੇ ਆ ਜਾਂ ਇਦਾਂ ਹੀ ਰੈਸਕਿਊ ਕਿੱਦਾਂ?
ਹਾਂ ਇੱਦਾਂ ਵੀ ਨਹੀਂ, ਸਾਨੂੰ ਇਹ ਆ ਵੀ ਚਲੋ ਮੇਰੇ ਕੋਲ ਉਹ ਕੇਸ ਨੇ ਦਿਨੇਸ਼ ਜੀ, ਜੈਨੂਅਨ ਕੇਸ ਜਿਨ੍ਹਾਂ ਨੂੰ ਸਾਂਭ ਸੰਭਾਲ ਦੀ ਬਿਲਕੁਲ ਲੋੜ ਹੁੰਦੀ ਆ।
ਹੂੰ। ਹੂੰ।
ਇਹ ਜਿਹੜੇ ਵੀ ਪਰਿਵਾਰ ਕਈ ਘਰਾਂ ਚੋਂ ਵੀ ਮਿਲ ਜਾਂਦੇ, ਬਜ਼ੁਰਗ ਜਿਹੜੇ ਇਕੱਲੇ ਰਹਿ ਜਾਂਦੇ ਆ, ਜਿਨ੍ਹਾਂ ਦੇ ਮਾਂ ਕਈ ਬੇਔਲਾਦ ਹੁੰਦੇ ਨੇ, ਕਈ ਉਹ ਜੇ ਜਿਹੜੇ ਆਹ ਵੇਖੋ ਜਿਵੇਂ ਆਹ ਬੱਚੀ ਪਈ ਹੈ, ਇਹ ਲਾਵਾਰਸ ਨੇ, ਕੋਈ ਇਹਦਾ ਪਿੰਡ ਪੀੜ ਨਹੀਂ, ਸੜਕਾਂ 'ਤੇ ਤੁਰੇ ਫਿਰਦੇ, ਉਹ ਪੇਸ਼ੈਂਟ ਨੇ ਮੇਰੇ ਕੋਲ।
ਹੂੰ। ਹੂੰ। ਤੇ ਹੁਣ ਅ, ਹੋਰ ਕੇਸ ਫੜਦੇ ਹੋ ਜਾਂ ਹੋਰ ਲੋਕਾਂ ਨੂੰ ਲਿਆਉਂਦੇ ਹੋ ਕਿ ਨਹੀਂ ਸਮਰੱਥਤਾ ਹੁਣ ਨਹੀਂ ਰਹਿ ਗਈ?
ਨਹੀਂ ਇਹ ਆ ਵੀ ਮੈਂ ਥੋੜ੍ਹਾ ਜਿਹਾ ਨਹੀਂ ਕਰ ਰਿਹਾ, ਇੱਕ ਜਗ੍ਹਾ ਦਾ ਕਰਕੇ ਇੱਕ ਪ ਪ੍ਰਬੰਧ ਨਹੀਂ ਹੋ ਰਿਹਾ ਯੋਗ ਜਿੰਨੇ ਚਾਹੀਦੇ ਆ, ਅਤੇ ਜਿੰਨੇ ਕੁ ਮੇਰੇ ਕੋਲ ਇਹਨਾਂ ਨੂੰ ਮੈਂ ਸਾਂਭ ਰਿਹਾ।
ਹੂੰ। ਹੂੰ।
ਹਾਂਜੀ।
ਖਰਚਾ ਕਿੰਨਾ ਆਉਂਦਾ ਇਹਨਾਂ ਦਾ ਜੇ ਆਪਾਂ ਗੱਲ ਕਰੀਏ ਮੋਟਾ ਮੋਟਾ, ਜਿੰਨੇ ਕੁ ਜਾਣੇ ਹੁਣ ਨੇ, ਜਾਂ ਕਿੱਦਾਂ ਦੇ ਪ੍ਰਬੰਧ ਹੈ, ਕਿੰਨੇ ਟਾਈਮ ਦੀ ਰੋਟੀ ਬਣਦੀ ਹੈ, ਕਿੱਥੋਂ ਸਾਰਾ ਕੁਝ ਹੈ, ਕਿੱਦਾਂ ਚੱਲ ਰਿਹਾ ਹੈ?
ਭਾਜੀ ਦੋ ਟਾਈਮ ਰੋਟੀ, ਦੋ ਟਾਈਮ ਹੀ ਚਾਹ, ਫਿਰ ਨਵਾਉਂਦੇ ਧਵਾਉਂਦੇ ਆ, ਸਭ ਕੁਛ ਕਰਦੇ, ਲੀੜਾ ਕੱਪੜਾ ਸਭ ਦਿੰਦੇ।
ਹੂੰ। ਹਾਂਜੀ ਹਾਂਜੀ ਦੱਸੋ। ਦੋ ਟਾਈਮ ਰੋਟੀ, ਦੋ ਟਾਈਮ।
ਹਾਂਜੀ, ਦੋ ਟਾਈਮ ਚਾਹ, ਫੁੱਲ ਸੇਵਾ ਕਰਦੇ ਬਾਬੇ ਜੀ, ਵੀ ਜਿਹੜਾ ਸਮਾਨ ਬਾਹਰ ਆਉਂਦਾ ਦਿੰਦੇ ਸਾਨੂੰ।
ਹੂੰ। ਹੂੰ। ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਆ?
ਸਾਨੂੰ ਦੋ ਕੁ ਮਹੀਨੇ ਬਾਬਾ ਜੀ ਹੋ ਗਏ ਨਾ, ਦੋ ਮਹੀਨੇ।
ਹਾਂ ਪਹਿਲਾਂ ਵੀ ਰਹਿ ਗਈ ਫਿਰ ਚੱਲ ਗਏ।
ਤੁਸੀਂ ਤੁਸੀਂ ਕਿੱਥੋਂ ਆਏ ਹੋ?
ਪਹਿਲਾਂ ਵੀ ਲੈ ਕੇ ਗਈ ਸੀ ਬਾਨਵਾ ਨੌਸ਼ਹਿਰਾ।
ਤੇ, ਅਹ, ਸ਼ੁਰੂ ਤੋਂ ਇਦਾਂ ਹੀ ਅਹ, ਬਾਹਰ ਹੀ ਰਹੇ ਹੋ ਜਾਂ ਕਿੱਦਾਂ ਹਾਲਾਤ ਕਿਉਂ ਇਸ ਤਰੀਕੇ ਦੇ ਬਣ ਗਏ?
ਨਹੀਂ ਨਹੀਂ, ਅਧੂਰੀ ਵਾਰੀ ਵੀਰ ਜੀ ਆ ਗਈ ਮੈਂ, ਪਤਾ ਖਾਂਸੀ ਆਉਂਦੀ ਤਾਂ ਛੱਡ ਗਿਆ ਮੇਰਾ ਮੁੰਡਾ। ਫੇਰ ਬਾ ਹਾਂ, ਬਾਬੇ ਹੋਣੀ ਕਲਾ ਲੈਂਦੇ, ਜਦੋਂ ਵੀ ਠੀਕ ਹੋਈਏ ਕਲਾ ਲੈਂਦੇ।
ਮੁੰਡਾ ਛੱਡ ਗਿਆ? ਮੁੰਡਾ ਛੱਡ ਜਾਂਦਾ?
ਹਾਂਜੀ, ਉਹ ਕੱਪੜਾ ਵੇਚਦਾ ਵੀਰ ਜੀ।
ਮੁੰਡਾ ਕੰਮ ਕੀ ਕਰਦਾ? ਸੌਖਾ ਨਹੀਂ ਹੈਗਾ?
ਸੌਖਾ ਕੋਈ ਤਾਂ ਹੀ ਮਾੜਾ ਮੋਟਾ।
ਨਹੀਂ ਵਧੀਆ ਫੈਮਿਲੀ,
ਹਾਂ ਹਾਂਜੀ,
ਚੰਗਾ ਪਰਿਵਾਰ
ਸਾਂਭ ਸੰਭਾਲ ਕਰਦੇ ਆ।
ਇੱਕ ਮੁੰਡਾ ਵਿਆਹ, ਦੋ ਕੁੜੀਆਂ ਵਿਆਹੀਆਂ ਵਾ।
ਆਪ ਹੀ ਆ।
ਹਾਂ ਵੀ ਉਹ ਲੈਣ ਆਊ ਤੇ ਉਹ ਛੱਡ ਕੇ ਗਿਆ, ਉਹ ਲੈ ਕੇ ਜਾਂਦਾ। ਹਾਂਜੀ,
ਅੱਛਾ, ਛੱਡ ਕਿਉਂ ਜਾਂਦੇ ਆ ਪਾਲਦੇ? ਉਹ ਕੀ ਗੱਲ, ਉਹਨਾਂ ਕੋਲ ਸੰਭਾਲ ਨਹੀਂ ਹੁੰਦੀ ਤੁਹਾਡੀ?
ਛੱਡ ਕੇ ਪਤਾ ਮੈਨੂੰ ਨਾ, ਮੈਂ ਬ- ਵੀਰ ਜੀ ਠੀਕ ਨਹੀਂ ਹਾਂ ਤਾਂ ਛੱਡ ਕੇ। ਵੇਖ ਫਿਰ ਦਵਾਈ ਵੀ ਬਾਬਾ ਜੀ ਦਿੰਦੇ ਆ, ਸਭ ਕੁਛ ਦਿੰਦੇ ਸਾਨੂੰ, ਲੀੜਾ ਕੱਪੜਾ।
ਹੂੰ। ਪਰ ਹੈਗੀ ਤੇ ਮਾੜੀ ਗੱਲ ਆ, ਮਾਂ ਨੂੰ ਛੱਡ ਜਾਂਦੇ ਏਦਾਂ।
ਹਾਂ ਚੱਲ ਕੋਈ ਨਹੀਂ, ਉਹਨਾਂ ਦੀ ਮਰਜ਼ੀ, ਆਪੇ ਆ ਜਾਣਗੇ।
ਹੂੰ।
ਗੁੱਡੀਆਂ ਦੋ ਵਿਆਹੀਆਂ, ਕਾਕਾ ਵਿਆਹ, ਪੋਤਰੇ ਆ, ਸਭ ਕੁਛ ਆ, ਉਹਨਾਂ ਦੀ ਮਰਜ਼ੀ।
ਹੂੰ ਹੂੰ
ਚਲੋ ਇਹ ਵੀ ਪਿਓ ਹੀ ਆ ਸਾਡਾ।
ਹੂੰ ਤੇ ਇੱਥੇ ਵੈਸੇ ਠੀਕ ਆ, ਦਿਲ ਲੱਗਾ ਇੱਥੇ?
ਲਈ ਤਰ੍ਹਾਂ ਆ ਕੇ ਭਾਜੀ ਆਹ ਪਰਿਵਾਰ ਨਾਲ ਦਿਲ ਗੱਲਾਂ ਬਾਤਾਂ ਮਾਰਦੇ ਰਹੀਦਾ ਬੀਬੀ ਉਹ ਬੀਬੀ ਨਾਲ।
ਹੂੰ ਹੂੰ
ਉਹ ਤੇ ਬੀ ਪਰਲੀ ਬੀਬੀ ਗੂੰਗੀ ਆ ਨਾ।
ਹੂੰ ਅੱਛਾ ਜੀ।
ਹਾਂਜੀ, ਨਹੀਂ ਵਧੀਆ ਫੁੱਲ ਸੇਵਾ ਕਰਦੇ ਆ।
ਹੂੰ
ਫਲ ਫੂਲ ਆਵੇ, ਜੋ ਵੀ ਆਵੇ ਵੀ ਵੰਡਦੇ ਸਾਨੂੰ, ਐਵੇਂ ਕਹੀਏ ਖਾ ਪੀ ਕੇ।
ਹੂੰ ਗੱਲਬਾਤ ਜ਼ਰੂਰ ਕਰਾਂਗੇ ਬਾਈ ਜੀ।
ਹਾਂ।
ਜਿੱਦਾਂ ਇਹ ਕਹਿੰਦੇ ਆ ਕਿ ਛੱਡ ਗਏ ਬੱਚੇ, ਇਦਾਂ ਦੇ ਸਾਰੇ ਕੇਸ ਜਦੋਂ ਆਉਂਦੇ ਆ ਜਾਂ ਕੋਈ ਚੰਗੇ ਭਲੇ ਵੇਖੇ ਪਰਿਵਾਰ ਜਿਹੜੇ ਚੰਗੇ ਭਲੇ ਸ਼ਾਹੂਕਾਰ ਹੋਣ ਤੇ ਮਾਵਾਂ ਆਪਣੀਆਂ ਜਾਂ ਆਪਣੇ ਪਰਿਵਾਰ ਦੇ ਲੋਕ ਛੱਡ ਜਾਂਦੇ ਹੋਣ?
ਹਾਂ, ਇਹ ਸੰਸਾਰ ਤੇ ਐਸਾ ਹੈ, ਹੁਣ ਇਹੋ ਜਿਹਾ ਜ਼ਮਾਨਾ ਆ ਗਿਆ ਵਾ ਵੀ ਚੰਗੇ ਭਲੇ ਜਿਹੜੇ ਮਾਂ ਬਾਪ ਨੇ, ਰਹੀਸ਼ ਫੈਮਲੀਆਂ ਦੇ, ਉਹ ਵੀ ਵਿਚਾਰੇ ਓਲਡ ਏਜ ਕੇਅਰ ਹੋਮ ਦੇ ਵਿੱਚ ਰਹਿੰਦੇ ਨੇ, ਤਾਂ
ਹੂੰ ਹੂੰ ਹੂੰ
ਉਹ ਤੇ ਮੈਂ ਭਾਜੀ ਠੀਕ ਹੋਈ ਜਾਂਦਾ ਲੈ ਜਾਣਾ,
ਅਲੱਗ-ਅਲੱਗ ਬਣੇ ਨੇ।
ਹੂੰ ਹੂੰ ਅੱਛਾ, ਲੈ ਜਾਏਗਾ।
ਠੀਕ ਹੋਈ ਲੈ ਜਾਣਾ ਉਹਨੂੰ। ਹਾਂ, ਲੈ ਜਾਂਦਾ ਹੁੰਦਾ ਵਾ।
ਹੂੰ
ਅੱਗੇ ਵੀ ਲੈ ਕੇ, ਅੱਗੇ ਮੈਂ ਦੋਹਰੀ ਵਾਰੀ ਅੱਗੇ ਵੀ ਲੈ ਕੇ ਛੱਡ ਕੇ ਚੱਲ ਗਿਆ, ਲੈ ਗਿਆ ਸੀ। ਮੈਂ ਕਹਾਂ ਐਵੇਂ ਹੀ।
ਹੂੰ ਆ ਤੇ ਬਾਈ ਜੀ, ਆਹ ਜਿਹੜੇ ਹੋਰ ਇੱਥੇ ਅਰਪਿੰਦਰ ਜੀ ਮਾਵਾਂ ਬੈਠੀਆਂ ਨੇ, ਇਹਨਾਂ ਦੇ ਵੀ ਇਹੀ ਕਿੱਸੇ ਕਹਾਣੀਆਂ, ਲੋਕ ਛੱਡ ਕੇ ਗਏ ਆ।
ਇਹੋ ਕਹਾਣੀ ਇੱਦਾਂ ਇੱਦਾਂ ਸੇਮ ਕਹਾਣੀ ਆ ਜੀ ਇਹਨਾਂ ਦੀ।
ਹੂੰ ਸੋ ਅੱਗੇ ਵੀ ਮੈਂ ਤੁਹਾਨੂੰ ਤਸਵੀਰਾਂ ਦਿਖਾਊਂਗਾ ਤੇ ਸ਼ਾਇਦ ਅੱਜ ਉਹ ਲਫ਼ਜ਼ ਫੇਰ ਮੁੜ ਤੋਂ ਯਾਦ ਆ ਗਏ ਹੈ। ਕਹਿੰਦੇ ਕਿ माँ की दुआ कभी खाली नहीं जाती, उसकी बात खुदा से भी टाली नहीं जाती। चार चार बेटों को एक माँ पाल लेती है, लेकिन चार चार बेटों से एक माँ पाली नहीं जाती। ਇਹ ਕਹਾਣੀ ਅੱਜ ਦੇ ਸਮੇਂ ਦੀ ਕਿ ਚਾਰ ਚਾਰ ਮੁੰਡਿਆਂ ਕੋਲੋਂ ਆਪਣੀ ਇੱਕ ਮਾਂ ਨਹੀਂ ਸੰਭਾਲੀ ਜਾਂਦੀ। ਤੇ ਅੱਜ ਤੁਸੀਂ ਹਾਲਾਤ ਦੇਖੋ ਕਿਸ ਤਰੀਕੇ ਨਾਲ ਇੱਥੇ ਬਜ਼ੁਰਗ ਬਾਪੂ ਬੈਠੇ ਹੈ ਤੇ ਬਹੁਤ ਮਾੜੇ ਹਾਲਾਤ ਨੇ ਕਿਤੇ ਨਾ ਕਿਤੇ, ਲੇਕਿਨ ਕੋਸ਼ਿਸ਼ ਕਿੱਡੀ ਵੱਡੀ ਹੈ, ਫਿਰ ਵੀ ਪ੍ਰਬੰਧ ਨੇ।
ਅੰਦਰ ਪ੍ਰੋਪਰ ਵਿਛਾ ਕੇ
ਤੇ ਜਿਹੜੇ ਲੋਕ ਬੈਠੇ ਉਹ ਆਪ ਆਪਣੇ ਲਫ਼ਜ਼ਾਂ 'ਚ ਬਿਆਨ ਕਰਦੇ ਆ ਕਿ ਭਾਈ ਰੁਪਿੰਦਰ ਸਿੰਘ ਉਹਨਾਂ ਦੀ ਸੇਵਾ ਇਸ ਤਰੀਕੇ ਦੀ ਹੈ, ਨਾ ਤੇ ਸਾਨੂੰ ਰੋਟੀ ਦੀ ਕਮੀ ਆਉਣ ਦਿੰਦੇ ਆ, ਨਾ ਤੇ ਸਾਨੂੰ ਇੱਥੇ ਕੱਪੜੇ ਦੀ ਕਮੀ ਆਉਣ ਦਿੰਦੇ ਆ। ਤੇ ਫਿਰ ਵੀ ਮੈਂ ਸਰਾਹਨਾ ਕਰੂੰਗਾ ਇਹਨਾਂ ਦੀ ਤੇ ਸ਼ਾਬਾਸ਼ੀ ਹੈ ਇਹਨਾਂ ਦੀ ਕਿ ਇਸ ਤਰੀਕੇ ਦੇ ਕੋਸ਼ਿਸ਼ ਯਤਨ ਕਰ ਰਹੇ ਨੇ ਤੇ ਬਹੁਤ ਵੱਡੀ ਗੱਲ ਹੈ। ਜ਼ਰੂਰ ਮੇਰੀ ਅਪੀਲ ਹੈ, ਜ਼ਿਆਦੀਆਂ ਗੱਲਾਂ ਨਹੀਂ ਕਰਾਂਗੇ, ਇਹਨਾਂ ਦਾ ਨੰਬਰ ਤੁਹਾਨੂੰ ਸ਼ੇਅਰ ਕਰਾਂਗੇ, ਲੋਕੇਸ਼ਨ ਸ਼ੇਅਰ ਕਰਾਂਗੇ, ਜ਼ਰੂਰ ਪਹੁੰਚੀਏ। ਵੱਡੀ ਵੱਡੀ ਸੰਸਥਾਵਾਂ ਜਿਨ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਘਰ ਭਰ ਚੁੱਕੇ ਆ, ਜਿਨ੍ਹਾਂ ਦੇ ਭੜੋਲੇ ਭਰ ਚੁੱਕੇ ਆ, ਜਿਨ੍ਹਾਂ ਦੇ ਭਾਂਡੇ ਭਰ ਚੁੱਕੇ ਆ, ਤੇ ਉੱਥੇ ਸੇਵਾ ਵੱਧਦੀ ਹੈ, ਤੇ ਜਿੱਥੇ ਹੈ ਹੀ ਨਹੀਂ ਆਪਾਂ ਕਿਉਂ ਨਹੀਂ ਉੱਥੇ ਦਿੰਦੇ? ਅੱਜ ਬਹੁਤ ਸਾਰੇ ਵਧਾ ਵਧਾ ਕੇ ਲੰਗਰ ਲਗਾਉਂਦੇ ਆ, ਬਹੁਤ ਸਾਰੇ ਰੱਜਿਆਂ ਨੂੰ ਅਸੀਂ ਰਜਾਉਣ ਦਾ ਕੰਮ ਫੜ ਲਿਆ, ਲੇਕਿਨ ਜਿਹੜੇ ਨਹੀਂ ਰੱਜੇ, ਜਿਨ੍ਹਾਂ ਕੋਲ ਆਪਣੀ ਰੋਟੀ ਨਹੀਂ ਸਰਦੀ, ਅਸੀਂ ਉਹਨਾਂ ਦੀ ਕਿਉਂ ਨਹੀਂ ਬਾਂਹ ਫੜਦੇ? ਜ਼ਰੂਰ ਭਾਈ ਜੀ ਆਪਣਾ ਨੰਬਰ ਜ਼ਰੂਰ ਸ਼ੇਅਰ ਕਰ ਦਿਓ, ਲੋਕੇਸ਼ਨ ਜ਼ਰੂਰ ਦੱਸ ਦਿਓ, ਜੇ ਕਿਸੇ ਨੇ ਆਉਣਾ ਹੈ ਕਿੱਦਾਂ ਮਿਲ ਸਕਦਾ ਤੁਹਾਨੂੰ, ਕਿੱਦਾਂ ਕੰਟੈਕਟ ਹੋ ਸਕਦਾ ਹੈ ਸੇਵਾ?
ਇਹ ਆ ਵੀ ਫੋਨ ਤੇ ਫੋਨ ਤੇ ਹੀ ਗੱਲ ਹੋ ਸਕਦੀ, ਉਹਨੂੰ ਐਡਰੈਸ ਦੱਸ ਦਿਆਂਗੇ।
ਹੂੰ
ਮੇਰਾ ਨੰਬਰ ਬਿਆਸੀ ਛੇ ਬਤਾਲੀ ਸਤਾਨਵੇਂ ਨੌ ਚੁਤਾਲੀ ਹੈ, ਜਿਸ 'ਤੇ ਸੰਪਰਕ ਕਰਕੇ ਅਸੀਂ ਚੌਵੀ ਘੰਟੇ ਅਵੇਲੇਬਲ ਰਹਿੰਦਾ ਹੈ ਅਤੇ ਤੇ ਇੱਥੋਂ ਦਾ ਪਤਾ ਲੈ ਕੇ ਇੱਥੇ ਪਹੁੰਚ ਸਕਦੇ।
ਹੂੰ
ਅਤੇ ਮੈਂ ਇਹੋ ਬੇਨਤੀ ਕਰੂੰਗਾ ਕਿ ਇੱਥੇ ਆਓ ਅਤੇ ਆਣ ਕੇ ਹਾਲਾਤ ਵੇਖੋ ਸਾਡੇ ਵੱਲ।
ਹੂੰ ਪਿੰਡ ਤੇ ਜ਼ਿਲ੍ਹਾ ਜ਼ਰੂਰ ਇੱਕ ਵਾਰ ਦੁਹਰਾ ਦਿਓ।
ਹਾਂ, ਪਿੰਡ ਸਾਡਾ ਹੈ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ। ਵੈਸੇ ਜ਼ਿਲ੍ਹੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦੋ ਜਵੰਦੇ ਨੇ, ਇੱਕ ਜਵੰਦਾ ਖੁਰਦ ਹੈ, ਇੱਕ ਇਹ ਸਾਡੇ ਵਾਲਾ ਜਵੰਦਾ ਕਲਾਂ ਹੈ ਜੀ।
ਹੂੰ ਇਹ ਹਲਕਾ ਪੱਟੀ ਪੈ ਜਾਂਦਾ।
ਹਾਂ, ਇਹ ਹਲਕਾ ਪੱਟੀ ਦੇ ਵਿੱਚ ਜ਼ਿਲ੍ਹੇ ਤਰਨਤਾਰਨ ਦਾ, ਤਹਿਸੀਲ ਤਰਨਤਾਰਨ ਦਾ ਪਿੰਡ ਹੈ ਜੀ।
ਹੂੰ ਸੋ ਬਿਲਕੁਲ ਜੇਕਰ ਕੋਈ ਸਮਾਜ ਸੇਵੀ, ਜੇਕਰ ਕੋਈ ਐਸਾ ਦਾਨੀ ਵੀਰ ਜਿਸ ਦੇ ਆਪਣੇ ਘਰ ਦੇ ਹਾਲਾਤ ਚੰਗੇ ਨੇ, ਜਾਂ ਕੋਈ ਆਮ ਸਾਡੇ ਵਰਗਾ ਵਿਅਕਤੀ ਜਿਹੜਾ ਆਪਣੇ ਘਰ ਦੇ ਵਿੱਚ ਸੰਪੰਨ ਹੈਗਾ, ਜਿਸ ਦੀ ਆਪਣੀ ਰੋਟੀ ਪਾਣੀ ਸ- ਵਧੀਆ ਚੱਲਦੀ ਹੈ, ਜੇ ਉਹਦੇ ਘਰੇ ਚਾਰ ਪ੍ਰਸ਼ਾਦੇ ਪੱਕਦੇ ਨੇ ਤੇ ਜੇ ਉਹ ਦੋ ਬਣਾ ਕੇ ਇੱਥੇ ਪਹੁੰਚਾ ਸਕਦਾ ਹੈ ਵੱਧ, ਤੇ ਜ਼ਰੂਰ ਪਹੁੰਚਾਵੇ, ਜ਼ਰੂਰ ਸਾਰ ਲਵੇ, ਕਿਉਂਕਿ ਬਹੁਤ ਸਾਰੇ ਇੱਥੇ ਮੈਂਟਲੀ ਅਬਨੋਰਮਲ ਲੋਕ ਨੇ, ਬਹੁਤ ਸਾਰੀਆਂ ਮਾਵਾਂ ਨੇ, ਬਹੁਤ ਸਾਰੇ ਨੌਜਵਾਨ ਨੇ, ਬਜ਼ੁਰਗ ਨੇ ਜਿਹੜੇ ਮਦਦ ਦੀ ਆਸ 'ਚ ਬੈਠੇ ਨੇ। ਤੇ ਜ਼ਰੂਰ ਭਾਈ ਰੁਪਿੰਦਰ ਸਿੰਘ ਹੋਣੀ ਬਹੁਤ ਵੱਡੇ ਯਤਨ ਕਰ ਰਹੇ ਆ ਤੇ ਯਤਨ ਕਰਦੇ ਕਰਦੇ ਆਪਣੇ ਕੋਲੋਂ ਲਾ ਲਾ ਕੇ ਲੋਕਾਂ ਦੀਆਂ ਗੱਲਾਂ ਵੀ ਬਥੇਰੀਆਂ ਸੁਣ ਰਹੇ ਆ। ਤੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਮਦਦ ਨਹੀਂ ਕਰ ਸਕਦੇ, ਘੱਟੋ ਘੱਟ ਸਲਾਹ ਜ਼ਰੂਰ ਕਰੀਏ, ਜ਼ਰੂਰ ਇਹਨਾਂ ਦੀ ਪਿੱਠ ਥਪਥਪਾਈਏ ਗੱਲਾਂ ਕਰਨ ਨਾਲੋਂ। ਸੋ ਬਿਲਕੁਲ ਸਾਡੀ ਅਪੀਲ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਥੇ ਪਹੁੰਚ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।